Canadian Sath ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਕੈਨੇਡਾ ਦੇ ਇੱਕ ਨਵੇਂ ਸੰਘੀ ਕਾਨੂੰਨ ਦੀ, ਬਿੱਲ C-50। ਇਹ ਬਿੱਲ ਖਾਸ ਤੌਰ ਤੇ ਵੱਡੇ ਪ੍ਰੋਜੈਕਟਾਂ, ਜਿਵੇਂ ਕਿ ਤੁਸੀਂ ਕਹਿ ਲਓ ਖਾਣਾਂ ਜਾਂ ਪਾਈਪਲਾਈਨਾਂ, ਇਹਨਾਂ ਨੂੰ ਤੇਜ਼ੀ ਨਾਲ ਮਨਜ਼ੂਰੀ ਦੇਣ ਲਈ ਬਣਾਇਆ ਗਿਆ ਹੈ।
ਹਾਂਜੀ, ਤੇ ਸਾਡੇ ਕੋਲ ਜੋ ਜਾਣਕਾਰੀ ਹੈ ਉਹ ਦੱਸਦੀ ਹੈ ਕਿ ਇਹ ਸਰਕਾਰ ਦਾ ਇੱਕ ਮਤਲਬ ਵੱਡਾ ਚੋਣ ਵਾਅਦਾ ਸੀ।
ਬਿਲਕੁਲ, ਬਿਲਕੁਲ। ਕੰਮਾਂ ਨੂੰ ਬਹੁਤ ਤੇਜ਼ੀ ਨਾਲ ਕਰਵਾਉਣਾ, ਇਹੀ ਮਕਸਦ ਹੈ। ਦੇਖੋ, ਇਸ ਦਾ ਅਸਲ ਮਕਸਦ ਹੈ ਕੁਝ ਖਾਸ ਪ੍ਰੋਜੈਕਟਾਂ ਨੂੰ ਰਾਸ਼ਟਰੀ ਹਿੱਤ ਦਾ ਦਰਜਾ ਦੇਣਾ। ਇਸ ਨਾਲ ਨਾ ਸੋਚਣ ਦਾ ਤਰੀਕਾ ਬਦਲ ਰਿਹਾ ਹੈ।
ਅੱਛਾ, ਕਿਵੇਂ?
ਪਹਿਲਾਂ ਸਵਾਲ ਹੁੰਦਾ ਸੀ ਕਿ ਇਹ ਪ੍ਰੋਜੈਕਟ ਬਣਨਾ ਵੀ ਚਾਹੀਦਾ ਹੈ, ਪਰ ਹੁਣ ਜ਼ਿਆਦਾ ਜ਼ੋਰ ਇਸ ਗੱਲ ਤੇ ਹੈ ਕਿ ਇਸ ਨੂੰ ਬਣਾਉਣਾ ਕਿਵੇਂ ਹੈ।
ਠੀਕ ਹੈ, ਤਾਂ ਫਿਰ ਇਹ ਰਫ਼ਤਾਰ ਅਸਲ ਵਿੱਚ ਵਧੇਗੀ ਕਿਵੇਂ? ਮਤਲਬ ਕੋਈ ਖਾਸ ਤਰੀਕਾ ਹੈ ਇਸ ਦੇ ਲਈ?
ਹਾਂਜੀ, ਦੇਖੋ, ਜਿਹੜੇ ਪ੍ਰੋਜੈਕਟ ਪ੍ਰਸਤਾਵਕ ਨੇ ਉਹ ਇੱਕ ਨਵੇਂ ਕੇਂਦਰੀ ਸਰਕਾਰੀ ਦਫ਼ਤਰ ਨਾਲ ਕੰਮ ਕਰਨਗੇ। ਇਹ ਦਫ਼ਤਰ ਉਹਨਾਂ ਦੀ ਮਦਦ ਕਰੇਗਾ ਸਾਰੇ ਸੰਘੀ ਨਿਯਮਾਂ ਦੀ ਪਾਲਣਾ ਕਰਨ ਵਿੱਚ।
ਇੱਕ ਕੇਂਦਰੀ ਦਫ਼ਤਰ, ਹਾਂਜੀ। ਤੇ ਟੀਚਾ ਇਹ ਰੱਖਿਆ ਗਿਆ ਹੈ ਕਿ 2 ਸਾਲਾਂ ਦੇ ਅੰਦਰ-ਅੰਦਰ ਮਤਲਬ ਪ੍ਰਵਾਨਗੀ ਜਾਂ ਫਿਰ ਰੱਦ ਹੋਣ ਦਾ ਫੈਸਲਾ ਆ ਜਾਵੇ।
2 ਸਾਲ ਦੀ ਸਮਾਂ ਸੀਮਾ, ਇਹ ਤਾਂ ਕਾਫੀ ਤੇਜ਼ ਲੱਗ ਰਿਹਾ ਹੈ। ਪਰ ਮੈਂ ਸੁਣਿਆ ਇਸ ਬਿੱਲ ਵਿੱਚ ਇੱਕ ਹੈਨਰੀ ਅੱਠਵਾਂ ਕਲੌਜ਼ ਦਾ ਵੀ ਜ਼ਿਕਰ ਆ ਰਿਹਾ ਹੈ। ਇਹ ਕੀ ਚੀਜ਼ ਹੈ? ਥੋੜ੍ਹਾ ਅਜੀਬ ਨਾਂ ਹੈ।
ਹਾਂ ਹਾਂ, ਬਿਲਕੁਲ। ਇਹ ਇਸ ਬਿੱਲ ਦਾ ਸ਼ਾਇਦ ਸਭ ਤੋਂ ਵੱਧ ਚਰਚਿਤ ਤੇ ਵਿਵਾਦਪੂਰਨ ਹਿੱਸਾ ਹੈ।
ਅੱਛਾ।
ਦੇਖੋ, ਜੇ ਕੋਈ ਪ੍ਰੋਜੈਕਟ ਕਿਸੇ ਕਾਨੂੰਨੀ ਅੜਿੱਕੇ ਵਿੱਚ ਫਸ ਜਾਂਦਾ ਹੈ, ਕੋਈ ਪਰਮਿਟ ਲੈਣ ਵਿੱਚ ਦੇਰੀ ਹੁੰਦੀ ਹੈ, ਤਾਂ ਇਹ ਕਲੌਜ਼ ਸੰਘੀ ਕੈਬਨਿਟ ਨੂੰ, ਯਾਨੀ ਮੰਤਰੀ ਮੰਡਲ ਨੂੰ ਬਹੁਤ ਜ਼ਿਆਦਾ ਸ਼ਕਤੀ ਦਿੰਦੀ ਹੈ।
ਅਸਾਧਾਰਨ ਸ਼ਕਤੀ?
ਕਿੰਨੀ ਕੁ ਸ਼ਕਤੀ?
ਉਹ ਉਸ ਪ੍ਰੋਜੈਕਟ ਨੂੰ ਕਿਸੇ ਵੀ ਸੰਘੀ ਕਾਨੂੰਨ ਤੋਂ ਛੋਟ ਦੇ ਸਕਦੇ ਨੇ, ਕੋਈ ਵੀ ਕਾਨੂੰਨ।
ਕੀ ਮਤਲਬ, ਵਾਤਾਵਰਣ ਕਾਨੂੰਨਾਂ ਤੋਂ ਵੀ? ਸਿਧਾਂਤਕ ਤੌਰ ਤੇ ਹਾਂ। ਮਤਲਬ ਪ੍ਰੋਜੈਕਟ ਨੂੰ ਅੱਗੇ ਵਧਾਉਣ ਲਈ ਉਹ ਕਿਸੇ ਹੋਰ ਮੌਜੂਦਾ ਕਾਨੂੰਨ ਨੂੰ, ਭਾਵੇਂ ਉਹ ਵਾਤਾਵਰਣ ਸੁਰੱਖਿਆ ਦਾ ਹੋਵੇ ਜਾਂ ਮਜ਼ਦੂਰਾਂ ਦੇ ਹੱਕਾਂ ਦਾ, ਉਸ ਨੂੰ ਇੱਕ ਤਰ੍ਹਾਂ ਨਾਲ ਬਾਈਪਾਸ ਕਰ ਸਕਦੇ ਨੇ। ਇਸ ਨੂੰ ਹੈਨਰੀ 8th clause ਇਸ ਲਈ ਕਹਿੰਦੇ ਨੇ ਕਿਉਂਕਿ ਇਹ ਕਾਰਜਪਾਲਿਕਾ ਯਾਨੀ ਸਰਕਾਰ ਨੂੰ ਸੰਸਦ ਦੁਆਰਾ ਪਾਸ ਕੀਤੇ ਕਾਨੂੰਨਾਂ ਨੂੰ ਬਦਲਣ ਜਾਂ ਨਜ਼ਰਅੰਦਾਜ਼ ਕਰਨ ਦੀ ਤਾਕਤ ਦਿੰਦੀ ਹੈ।
ਅੱਛਾ, ਮਤਲਬ ਕੈਬਨਿਟ ਸਿੱਧਾ ਸੰਸਦ ਦੇ ਕਾਨੂੰਨਾਂ ਨੂੰ ਪਾਸੇ ਕਰ ਸਕਦੀ ਹੈ। ਫਿਰ ਤਾਂ ਇਸ ਤੇ ਪ੍ਰਤੀਕਿਰਿਆਵਾਂ ਤਾਂ ਆਈਆਂ ਹੀ ਹੋਣਗੀਆਂ। ਇਹ ਤਾਂ ਸ਼ਕਤੀ ਦੀ ਦੁਰਵਰਤੋਂ ਦਾ ਖਤਰਾ ਲੱਗਦਾ ਹੈ।
ਬਿਲਕੁਲ, ਬਹੁਤ ਗੰਭੀਰ ਚਿੰਤਾਵਾਂ ਪ੍ਰਗਟਾਈਆਂ ਗਈਆਂ ਨੇ ਇਸ ਤੇ। ਕਈ ਕਾਨੂੰਨੀ ਮਾਹਿਰ, ਅਕਾਦਮਿਕ ਲੋਕ ਇਸ ਨੂੰ ਲੋਕਤੰਤਰੀ ਪ੍ਰਕਿਰਿਆ ਲਈ ਮਤਲਬ ਸਹੀ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਇਹ ਸੰਸਦ ਦੀ ਭੂਮਿਕਾ ਨੂੰ ਕਮਜ਼ੋਰ ਕਰਦਾ ਹੈ। ਤੇ ਸਿਰਫ ਬਾਹਰਲੇ ਹੀ ਨਹੀਂ, ਇੱਥੋਂ ਤੱਕ ਕਿ ਸੱਤਾਧਾਰੀ ਲਿਬਰਲ ਪਾਰਟੀ ਦੇ ਅੰਦਰ ਵੀ ਕੁਝ ਲੋਕ ਇਸ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਨ।
ਅੱਛਾ, ਪਾਰਟੀ ਦੇ ਅੰਦਰ ਵੀ?
ਹਾਂਜੀ, ਇੱਕ ਅੰਦਰੂਨੀ ਸੂਤਰ ਨੇ ਤਾਂ ਇਹ ਵੀ ਕਿਹਾ, ਮਤਲਬ ਨਾਂ ਗੁਪਤ ਰੱਖਿਆ ਗਿਆ, ਪਰ ਕਿਹਾ ਕਿ ਜੇਕਰ ਪਿਛਲੀ ਕੰਜ਼ਰਵੇਟਿਵ ਸਰਕਾਰ ਅਜਿਹਾ ਕੁਝ ਲਿਆਉਂਦੀ ਤਾਂ ਲਿਬਰਲ ਪਾਰਟੀ ਨੇ ਇਸ ਦਾ ਸਖਤ ਵਿਰੋਧ ਕਰਨਾ ਸੀ।
ਇਹ ਤਾਂ ਕਾਫੀ ਵੱਡੀ ਗੱਲ ਹੈ। ਤੇ ਸਵਦੇਸ਼ੀ ਸਮੂਹਾਂ ਦਾ ਕੀ ਕਹਿਣਾ ਹੈ ਇਸ ਬਾਰੇ? ਉਹਨਾਂ ਦੀਆਂ ਕੀ ਚਿੰਤਾਵਾਂ ਨੇ?
ਉਹ ਵੀ ਕਾਫੀ ਫਿਕਰਮੰਦ ਨੇ, ਖਾਸ ਕਰਕੇ ਸਰਕਾਰ ਦੀ ਸਾਰਥਕ ਸਲਾਹ ਮਸ਼ਵਰੇ ਦੀ ਵਚਨਬੱਧਤਾ ਨੂੰ ਲੈ ਕੇ।
ਸਾਰਥਕ ਸਲਾਹ ਮਸ਼ਵਰਾ ਮਤਲਬ?
ਮਤਲਬ ਸਿਰਫ ਗੱਲਬਾਤ ਕਰਨਾ ਨਹੀਂ, ਬਲਕਿ ਉਹਨਾਂ ਦੀਆਂ ਚਿੰਤਾਵਾਂ ਨੂੰ, ਉਹਨਾਂ ਦੇ ਸੁਝਾਵਾਂ ਨੂੰ ਪ੍ਰੋਜੈਕਟ ਦੇ ਡਿਜ਼ਾਈਨ ਵਿੱਚ ਅਸਲ ਵਿੱਚ ਸ਼ਾਮਿਲ ਕਰਨਾ। ਉਹਨਾਂ ਨੂੰ ਸ਼ੱਕ ਹੈ ਕਿ ਇਹ ਜਿਹੜੀ ਤੇਜ਼ ਪ੍ਰਕਿਰਿਆ ਹੈ, ਇਸ ਵਿੱਚ ਇਹ ਸਾਰਥਕ ਸਲਾਹ ਮਸ਼ਵਰਾ ਸ਼ਾਇਦ ਨਾ ਹੋ ਸਕੇ। ਉਹ ਕਹਿੰਦੇ ਨੇ ਕਿ ਇਹ ਬਿੱਲ ਨਾ ਸਿਰਫ ਉਹਨਾਂ ਦੇ ਸੰਵਿਧਾਨਿਕ ਅਧਿਕਾਰਾਂ ਦਾ ਸਨਮਾਨ ਕਰਨ ਦੀ ਕੈਨੇਡਾ ਦੀ ਜ਼ਿੰਮੇਵਾਰੀ ਦੇ ਉਲਟ ਜਾਂਦਾ ਹੈ, ਸਗੋਂ ਇਸ ਨਾਲ ਇਹ ਜਿਹੜੇ ਰਾਸ਼ਟਰੀ ਹਿੱਤ ਦੇ ਪ੍ਰੋਜੈਕਟ ਨੇ, ਇਹ ਅਦਾਲਤਾਂ ਵਿੱਚ ਵੀ ਉਲਝ ਸਕਦੇ ਨੇ।
ਅੱਛਾ, ਫਿਰ ਤਾਂ ਹੋਰ ਦੇਰੀ ਹੋ ਸਕਦੀ ਏ।
ਹਾਂਜੀ, ਬਿਲਕੁਲ, ਜਿਸ ਨਾਲ ਬਿੱਲ ਦਾ ਅਸਲ ਮਕਸਦ ਹੀ ਖਤਮ ਹੋ ਸਕਦਾ ਹੈ।
ਇਹਨਾਂ ਸਾਰੀਆਂ ਆਲੋਚਨਾਵਾਂ ਦੇ ਬਾਵਜੂਦ ਸਰਕਾਰ ਦਾ ਕੀ ਰੁਖ ਹੈ? ਕੀ ਉਹ ਕੁਝ ਬਦਲਣ ਬਾਰੇ ਸੋਚ ਰਹੇ ਨੇ?
ਨਹੀਂ, ਸਰਕਾਰ ਨੇ ਤਾਂ ਸਾਫ਼ ਕਿਹਾ ਹੈ ਕਿ ਉਹ ਬਿੱਲ ਵਿੱਚ ਕੋਈ ਵੱਡਾ ਬਦਲਾਅ ਨਹੀਂ ਕਰਨਗੇ। ਉਹਨਾਂ ਦਾ ਤਰਕ ਇਹ ਹੈ ਕਿ ਇਹ ਕਾਨੂੰਨ ਉਹਨਾਂ ਪ੍ਰੋਜੈਕਟਾਂ ਲਈ ਹੈ ਜਿਹੜੇ ਸਿਰਫ ਸ਼ੋਵਲ ਰੈਡੀ ਨਹੀਂ ਹਨ, ਮਤਲਬ ਕੰਮ ਸ਼ੁਰੂ ਕਰਨ ਲਈ ਤਿਆਰ, ਬਲਕਿ ਸ਼ੋਵਲ ਵਰਦੀ ਵੀ ਹਨ, ਯਾਨੀ ਕਿ ਉਹ ਕੰਮ ਕਰਨ ਦੀ ਯੋਗ ਵੀ ਨੇ, ਆਰਥਿਕ ਤੇ ਸਮਾਜਿਕ ਤੌਰ ਤੇ ਮਹੱਤਵਪੂਰਨ ਹਨ। ਉਹ ਇਹ ਵੀ ਵਾਰ-ਵਾਰ ਕਹਿ ਰਹੇ ਨੇ ਕਿ ਪ੍ਰੋਜੈਕਟ ਸਵਦੇਸ਼ੀ ਗਿਆਨ ਤੇ ਸੰਧੀ ਅਧਿਕਾਰਾਂ ਦਾ ਪੂਰਾ ਸਨਮਾਨ ਕਰਨਗੇ।
ਠੀਕ ਹੈ, ਤਾਂ ਹੁਣ ਅੱਗੇ ਕੀ ਹੋਵੇਗਾ? ਇਸ ਬਿੱਲ ਦਾ ਭਵਿੱਖ ਕੀ ਲੱਗ ਰਿਹਾ ਹੈ?
ਦੇਖੋ, ਜਿੱਥੋਂ ਤੱਕ ਖਬਰਾਂ ਆ ਰਹੀਆਂ ਨੇ, ਹਾਊਸ ਆਫ ਕਾਮਨਜ਼ ਇਸ ਨੂੰ ਜਲਦੀ ਪਾਸ ਕਰਨ ਲਈ ਕਾਫੀ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਦੇਰ ਰਾਤ ਤੱਕ ਬੈਠਕਾਂ ਹੋ ਰਹੀਆਂ ਨੇ ਤੇ ਕਿਉਂਕਿ ਕੰਜ਼ਰਵੇਟਿਵ ਪਾਰਟੀ ਵੀ ਇਸ ਦਾ ਸਮਰਥਨ ਕਰ ਰਹੀ ਹੈ।
ਅੱਛਾ, ਕੰਜ਼ਰਵੇਟਿਵ ਵੀ।
ਹਾਂਜੀ, ਇਸ ਲਈ ਪੂਰੀ ਉਮੀਦ ਹੈ ਕਿ ਇਹ ਬਹੁਤ ਜਲਦੀ, ਸ਼ਾਇਦ ਇਸੀ ਹਫ਼ਤੇ ਦੇ ਅੰਤ ਤੱਕ ਹੀ ਕਾਨੂੰਨ ਬਣ ਜਾਵੇਗਾ।
ਤਾਂ ਫਿਰ ਕੁੱਲ ਮਿਲਾ ਕੇ ਗੱਲ ਇੱਥੇ ਆਉਂਦੀ ਹੈ ਕਿ ਇੱਕ ਪਾਸੇ ਤਾਂ ਵੱਡੇ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਪੂਰਾ ਕਰਨ ਦਾ ਟੀਚਾ ਹੈ, ਜੋ ਸ਼ਾਇਦ ਆਰਥਿਕ ਵਿਕਾਸ ਲਈ ਜ਼ਰੂਰੀ ਸਮਝਿਆ ਜਾ ਰਿਹਾ ਹੈ, ਪਰ ਦੂਜੇ ਪਾਸੇ ਇਹ ਕਾਰਜਕਾਰੀ ਸ਼ਕਤੀ ਦੀ ਹੱਦ, ਲੋਕਤੰਤਰੀ ਨਿਗਰਾਨੀ ਤੇ ਖਾਸ ਕਰਕੇ ਸਵਦੇਸ਼ੀ ਅਧਿਕਾਰਾਂ ਦੇ ਸਨਮਾਨ ਵਰਗੇ ਬਹੁਤ ਹੀ ਬੁਨਿਆਦੀ ਸਵਾਲ ਖੜੇ ਕਰ ਰਿਹਾ ਹੈ।
ਬਿਲਕੁਲ ਸਹੀ ਕਿਹਾ। ਇਹ ਸਥਿਤੀ ਨਾ ਇੱਕ ਬਹੁਤ ਹੀ ਅਹਿਮ ਸਵਾਲ ਸਾਡੇ ਸਾਰਿਆਂ ਸਾਹਮਣੇ ਰੱਖਦੀ ਹੈ, ਜਿਸ ਤੇ ਮਤਲਬ ਸਾਨੂੰ ਸਾਰਿਆਂ ਨੂੰ ਹੀ ਸੋਚਣ ਦੀ ਲੋੜ ਹੈ ਕਿ ਆਰਥਿਕ ਤਰੱਕੀ ਲਈ ਪ੍ਰੋਜੈਕਟਾਂ ਨੂੰ ਤੇਜ਼ ਕਰਨ ਦੀ ਲੋੜ ਅਤੇ ਦੂਜੇ ਪਾਸੇ ਕਾਨੂੰਨੀ ਪ੍ਰਕਿਰਿਆਵਾਂ, ਵਾਤਾਵਰਣ ਦੀ ਸੁਰੱਖਿਆ ਤੇ ਸਾਰੀਆਂ ਪ੍ਰਭਾਵਿਤ ਧਿਰਾਂ ਨਾਲ ਸਾਰਥਕ ਸਲਾਹ ਮਸ਼ਵਰੇ ਨੂੰ ਯਕੀਨੀ ਬਣਾਉਣ ਦੀ ਲੋੜ, ਇਹਨਾਂ ਦੋਵਾਂ ਵਿਚਕਾਰ ਸਹੀ ਸੰਤੁਲਨ ਕਿਵੇਂ ਲੱਭਿਆ ਜਾਵੇ, ਇਹ ਇੱਕ ਵੱਡਾ ਸਵਾਲ ਹੈ।
ਬਿਲਕੁਲ, ਸੋਚਣ ਲਈ ਇੱਕ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ ਇਹ। ਇਸੇ ਦੇ ਨਾਲ ਹੀ ਅੱਜ ਦੀ ਇਹ ਗੱਲਬਾਤ ਇੱਥੇ ਹੀ ਸਮਾਪਤ ਕਰਦੇ ਹਾਂ। Canadian Sath ਤੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ। Canadian Sath ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਅੱਜ ਅਸੀਂ ਗੱਲ ਕਰ ਰਹੇ ਹਾਂ ਕੈਨੇਡਾ ਦੇ ਇੱਕ ਨਵੇਂ ਸੰਘੀ ਕਾਨੂੰਨ ਦੀ, ਬਿੱਲ C50। ਇਹ ਬਿੱਲ ਖਾਸ ਤੌਰ ਤੇ ਵੱਡੇ ਪ੍ਰੋਜੈਕਟਾਂ, ਜਿਵੇਂ ਕਿ ਤੁਸੀਂ ਕਹਿ ਲਓ ਖਾਣਾਂ ਜਾਂ ਪਾਈਪਲਾਈਨਾਂ, ਇਹਨਾਂ ਨੂੰ ਤੇਜ਼ੀ ਨਾਲ ਮਨਜ਼ੂਰੀ ਦੇਣ ਲਈ ਬਣਾਇਆ ਗਿਆ ਹੈ।
ਹਾਂਜੀ, ਤੇ ਸਾਡੇ ਕੋਲ ਜੋ ਜਾਣਕਾਰੀ ਹੈ ਉਹ ਦੱਸਦੀ ਹੈ ਕਿ ਇਹ ਸਰਕਾਰ ਦਾ ਇੱਕ ਮਤਲਬ ਵੱਡਾ ਚੋਣ ਵਾਅਦਾ ਸੀ।
ਬਿਲਕੁਲ ਬਿਲਕੁਲ, ਕੰਮਾਂ ਨੂੰ ਬਹੁਤ ਤੇਜ਼ੀ ਨਾਲ ਕਰਵਾਉਣਾ ਇਹੀ ਮਕਸਦ ਹੈ। ਦੇਖੋ, ਇਸ ਦਾ ਅਸਲ ਮਕਸਦ ਹੈ ਕੁਝ ਖਾਸ ਪ੍ਰੋਜੈਕਟਾਂ ਨੂੰ ਰਾਸ਼ਟਰੀ ਹਿੱਤ ਦਾ ਦਰਜਾ ਦੇਣਾ। ਇਸ ਨਾਲ ਨਾ ਸੋਚਣ ਦਾ ਤਰੀਕਾ ਬਦਲ ਰਿਹਾ ਹੈ।
ਅੱਛਾ, ਕਿਵੇਂ?
ਪਹਿਲਾ ਸਵਾਲ ਹੁੰਦਾ ਸੀ ਕਿ ਇਹ ਪ੍ਰੋਜੈਕਟ ਬਣਨਾ ਵੀ ਚਾਹੀਦਾ ਹੈ, ਪਰ ਹੁਣ ਜ਼ਿਆਦਾ ਜ਼ੋਰ ਇਸ ਗੱਲ ਤੇ ਹੈ ਕਿ ਇਸ ਨੂੰ ਬਣਾਉਣਾ ਕਿਵੇਂ ਹੈ।
ਠੀਕ ਹੈ, ਤਾਂ ਫਿਰ ਇਹ ਰਫ਼ਤਾਰ ਅਸਲ ਵਿੱਚ ਵਧੇਗੀ ਕਿਵੇਂ? ਮਤਲਬ ਕੋਈ ਖਾਸ ਤਰੀਕਾ ਹੈ ਇਸ ਦੇ ਲਈ?
ਹਾਂਜੀ, ਦੇਖੋ, ਜਿਹੜੇ ਪ੍ਰੋਜੈਕਟ ਪ੍ਰਸਤਾਵਕ ਨੇ ਉਹ ਇੱਕ ਨਵੇਂ ਕੇਂਦਰੀ ਸਰਕਾਰੀ ਦਫ਼ਤਰ ਨਾਲ ਕੰਮ ਕਰਨਗੇ।